ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਵੈਸੇ ਤਾਂ ਇਹ ਢੋਲਕੀ ਵਾਲਾ ਹੈ, ਪਰ ਮੇਰੇ ਕੋਲੇ ਢੋਲਕੀ ਦਾ ਸਾਧਨ ਤਾਂ ਬਣ ਜੇ, ਪਰ ਮੇਰੇ ਨਾਲ ਨਹੀਂ ਕਿਸੇ ਦਾ ਸਾਧਨ ਬਣਦਾ ਗਾਉਣ ਦਾ। ਇੱਕ ਦੋ ਲੇਡੀਜ਼ ਹੋਣ, ਕੁੜੀਆਂ ਹੋਣ, ਫੇਰ ਜ਼ਿਆਦਾ ਵਧੀਆ ਲੱਗਦਾ। ਪਰ ਮੈਂ ਤੁਹਾਨੂੰ ਅੱਜ ਵੈਸੇ ਹੀ ਗਾ ਕੇ, ਮੈਨੂੰ ਵੀ ਬਹੁਤ ਪਿਆਰਾ ਲੱਗਦਾ ਗੀਤ, ਮੇਰਾ ਜੀਅ ਕਰਦਾ ਮੈਂ ਤੁਹਾਨੂੰ ਸੁਣਾਵਾਂ। ਸੋ ਮਾਣੋ ਆਨੰਦ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ, ਵੇ ਤੂੰ ਕਰਦਾ ਏਂ ਠੱਗੀਆਂ ਵੇ ਰਾਂਝਣਾ, ਵੇ ਤੂੰ ਕਰਦਾ ਏਂ ਠੱਗੀਆਂ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ। ਅਸੀਂ ਡੋਲੀ ਵਿੱਚੋਂ ਕੱਢਿਆ ਈ ਹੱਥ ਵੇ, ਅਸੀਂ ਡੋਲੀ ਵਿੱਚੋਂ ਕੱਢਿਆ ਈ ਹੱਥ ਵੇ, ਤੇਰੀ ਮਾਂ ਨੇ ਲਾਹ ਲਈ ਸਾਡੀ ਨੱਥ ਵੇ, ਤੇਰੇ ਮਾਂ ਨੇ ਲਾਹ ਲਈ ਸਾਡੀ ਨੱਥ ਵੇ, ਕੀਤੀ ਸੀ ਬੇਸ਼ਗਨੀ ਵੇ ਰਾਂਝਣਾ, ਕੀਤੀ ਸੀ ਬੇਸ਼ਗਨੀ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ, ਤੂੰ ਕਰਦਾ ਏਂ ਠੱਗੀਆਂ ਵੇ ਰਾਂਝਣਾ, ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ। ਵੇ ਅਸਾਂ ਡੋਲੀ ਵਿੱਚੋਂ ਕੱਢਿਆ ਸੀ ਪੈਰ ਵੇ, ਅਸਾਂ ਡੋਲੀ ਵਿੱਚੋਂ ਕੱਢਿਆ ਸੀ ਪੈਰ ਵੇ, ਨਿੱਤ ਮੰਗਦੀ ਆਂ ਤੇਰੀ ਹੀ ਖੈਰ ਵੇ, ਨਿੱਤ ਮੰਗਦੀ ਆਂ ਤੇਰੀ ਹੀ ਖੈਰ ਵੇ, ਨੱਥਾਂ ਨੇ ਬਥੇਰੀਆਂ ਵੇ ਰਾਂਝਣਾ, ਨੱਥਾਂ ਨੇ ਬਥੇਰੀਆਂ ਵੇ ਰਾਂਝਣਾ, ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ, ਤੂੰ ਕਰਦਾ ਏਂ ਠੱਗੀਆਂ ਵੇ ਰਾਂਝਣਾ, ਮੈਂ ਤੇਰੇ ਲੜ ਲੱਗੀ ਆਂ ਵੇ ਉੱਚੀ ਮਾੜੀ ਤੇ ਦੁੱਧ ਪਈ ਰਿੜਕਾਂ, ਉੱਚੀ ਮਾੜੀ ਤੇ ਦੁੱਧ ਪਈ ਰਿੜਕਾਂ, ਮੈਨੂੰ ਸਾਰੇ ਟੱਬਰ ਦੀਆਂ ਝਿੜਕਾਂ, ਮੈਨੂੰ ਸਾਰੇ ਟੱਬਰ ਦੀਆਂ ਝਿੜਕਾਂ। ਇੱਕ ਤੇਰਾ ਈ ਦਿਲਾਸਾ ਵੇ ਰਾਂਝਣਾ, ਇੱਕ ਤੇਰਾ ਈ ਦਿਲਾਸਾ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ, ਤੂੰ ਤਾਂ ਕਰਦਾ ਏਂ ਠੱਗੀਆਂ ਵੇ ਰਾਂਝਣਾ, ਵੇ ਤੂੰ ਕਰਦਾ ਏਂ ਠੱਗੀਆਂ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ।